ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ। ਪਿੰਡ ਸਕਾਰ ਮਾਸੀਆਂ, ਜ਼ਿਲ੍ਹਾ ਗੁਰਦਾਸਪੁਰ। ਬੂਰੀ ਮੱਝ ਆ ਭਰਾ, ਪੰਜ ਚਾਰ ਦਿਨ ਬਾਈ ਕਹਿੰਦਾ ਸੂਣ ਦੇ ਬਾਕੀ ਆ। ਬਾਈ ਜੀ ਨੇ ਰੇਟ ਵੀ ਦੱਸਤਾ, ਠੀਕ ਹੈ ਜੀ, ਇੱਕ ਲੱਖ ਤੀਹ ਹਜ਼ਾਰ। ਤੇ ਜਿਸ ਕਿਸੇ ਬਾਈ ਨੇ ਲੈਣੀ ਹੋਈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰਿਓ, ਠੀਕ ਹੈ ਜੀ। ਜ਼ਿਲ੍ਹਾ ਗੁਰਦਾਸਪੁਰ, ਪੰਜ ਚਾਰ ਦਿਨ ਰਹਿੰਦੇ ਆ। ਸੋਲਾਂ ਸਤਾਰਾਂ ਲੀਟਰ ਦੁੱਧ ਦੱਸ ਰਿਹਾ ਬਾਈ, ਠੀਕ ਹੈ। ਪਿਛਲੇ ਸੂਏ ਝੋਟੀ ਸੋਹਣੀ ਆ, ਬੂਰੀ ਨਸਲ ਦੀ ਆ, ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰਿਓ। ਬਾਕੀ ਭਰਾ ਆਪਣਾ ਫੇਸਬੁੱਕ ਦੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਜੀਤਾ ਫਾਰਮ ਟੀਵੀ ਬਰਨਾਲਾ, ਉਹਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.